ਠੀਕ ਹੋ ਮਾਤਾ ਜੀ? ਚੜ੍ਹਦੀ ਕਲਾ। ਕਿੱਥੇ ਚਲੇ ਜੇ?
ਚੱਬੇ ਚੱਲੇ।
ਪੈਦਲ ਹੀ ਤੁਰੀ ਜਾਂਦੇ ਜੇ? ਇੰਨੀ ਦੂਰ ਆ ਚੱਬਾ।
ਬਾਹਰ ਫਿਰ ਕੀ ਕਰਾਂ?
ਕੀ ਕਰਾਂ?
ਲੰਗਰ ਖਾ ਨਾਲ ਦੇ ਨਾਲ ਸਾਰੀ।
ਹੋਰ ਲੰਗਰ ਖਾ ਜਾਏਗੀ ਨਾ ਤੇ ਨਾਲੇ ਘਰ ਪਹੁੰਚ ਜਾਏਗੀ। ਆ ਕਿੱਧਰ ਆਈ ਇੱਧਰ?
ਆਇਆ ਇੱਥੇ ਮੈਂ ਕਾਰਖਾਨਾ ਤੋਂ ਤੇ ਕੰਮ ਵੇਖਦੀ ਹਾਂ।
ਝਾੜੂ ਫੇਰਦੀ ਆ ਤੇ ਫਿਰ ਅੱਜ ਡਿਊਟੀ ਨਹੀਂ ਲੱਗੀ?
ਨਹੀਂ, ਫੇਰ ਆਈ।
ਕਿੰਨੇ ਪੈਸੇ ਮਿਲਦੇ?
ਦਿੰਦੇ ਤਿੰਨ ਚਾਰ ਹਜ਼ਾਰ।
ਤਿੰਨ ਚਾਰ ਹਜ਼ਾਰ ਰੁਪਇਆ ਰੋਜ਼ ਆਣਾ ਤੇ ਸਾਰੇ ਕਾਰਖਾਨੇ 'ਚ ਫੇਰਨਾ ਝਾੜੂ। ਵਾਹਿਗੁਰੂ। ਅੱਛਾ।
ਕੰਮ ਤਾਂ ਕਰਨਾ ਸਾਰਾ।
ਕੰਮ ਤੇ ਕਰਨਾ ਪੈਣਾ। ਮਾਤਾ, ਗਰਮੀ ਬੜੀ ਆ ਤੇ ਸਿੰਘੋ ਮਾੜਾ ਜਿਹਾ ਨਾ ਮਾਤਾ ਨੂੰ ਮਾਇਆ ਦੇ ਦਿਓ।
ਨਹੀਂ, ਕੋਈ ਗੱਲ
ਨਹੀਂ, ਉਹ ਮਾਤਾ ਬੇਨਤੀ ਸੁਣਨਾ, ਇੱਥੇ ਗਰਮੀ ਬੜੀ ਆ, ਆਟੋ ਫੜ, ਇੱਕ ਨਾ ਸੂਟ ਸਵਾ ਲਾ ਸੋਹਣਾ ਜਿਹਾ, ਇੱਕ ਸੂਟ ਸਵਾ ਲਈ, ਠੀਕ ਆ ਤੇ ਮਾਤਾ? ਤੇ ਸੂਟ ਸਵਾ ਕੇ ਉਹ ਰੱਖ ਲੈ ਮਾਤਾ, ਸੂਟ ਸਵਾਉਣਾ ਹੁਣ ਤੇ ਨਹੀਂ ਹੁਣ ਤੂੰ ਆਟੋ 'ਚ ਬਹਿ ਪਹਿਲੇ ਇੱਥੇ, ਉਹ ਸਾਹਮਣੇ ਆਟੋ ਫੜ, ਉਹ ਆਟੋ ਆਂਦੇ ਆ, ਆਟੋ 'ਚ ਬਹਿ ਕੇ ਜਾਣਾ ਵਾ। ਮੈਂ ਤੇ ਮੈਂ ਖੜਾ ਵਾਂ। ਨਹੀਂ, ਬਹਿ ਕੇ ਜਾ, ਮੈਂ ਤੇ ਮੈਂ ਖੜਾ ਤੈਨੂੰ ਵੇਖਦਾ। ਧੰਨ ਗੁਰੂ ਰਾਮਦਾਸ। ਆਟੋ 'ਚ ਬਹਿ ਕੇ ਜਾਈ ਸਰ। ਨਹੀਂ ਨਹੀਂ, ਕੋਈ ਨਹੀਂ ਮਾਤਾ ਜੀ, ਤੁਸੀਂ ਆਟੋ 'ਚ ਬਹਿ ਕੇ ਜਾਓ ਹੁਣ। ਧੰਨ ਗੁਰੂ ਰਾਮਦਾਸ। ਮਾਤਾ ਨੇ ਆਟੋ ਨੂੰ ਹੱਥ ਦੇ ਦਿੱਤਾ ਹੁਣ। ਧੰਨ ਗੁਰੂ ਰਾਮਦਾਸ। ਮਾਂ ਤਾਂ ਮਾਂ ਹੀ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮਾਂ ਤਾਂ ਮਾਂ ਹੀ ਆ, ਚਾਹੇ ਕਿਸੇ ਦੀ ਹੈ ਜਾਂ ਸਾਡੀ ਆ, ਮਾਂ ਮਾਂ ਹੀ ਆ। ਧੰਨ ਗੁਰੂ ਰਾਮਦਾਸ। ਚੰਗਾ ਮਾਤਾ ਜੀ।